ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਮਿਲਾ ਰਹੇ ਹਾਂ ਅਸੀਂ ਬਹੁਤ ਵੱਡੀ ਮਹਾਨ ਸ਼ਖਸੀਅਤ ਨਾਲ, ਵਰਲਡ ਰਿਕਾਰਡ ਹੈ ਇਹਨਾਂ ਦਾ ਹਨਾ। ਤੇ ਤੁਸੀਂ ਵੀ ਦੇਖ ਕੇ ਐ ਸੋਚੋਗੇ ਵੀ ਯਾਰ ਆਹ ਕੀ ਚੀਜ਼ ਆ, ਤੇ ਪਤਾ ਨਹੀਂ ਤਾਂ ਵੀਰੇ ਗੱਪ ਆ ਜਾਂ ਸੱਚ ਆ, ਤੇ ਜਿਵੇਂ ਕਹਿੰਦੇ ਆ ਉਹ ਗੱਲਾਂ ਹੁੰਦੀਆਂ ਇਹਨਾਂ ਦੀਆਂ। ਤੇ ਉਹਦਾ ਨਾਮ ਆ ਚਿੜੀ ਜਹਾਜ਼। ਬਈ ਆਪਾਂ ਚਿੜੀ ਜਹਾਜ਼ ਨੂੰ ਮਿਲਾਉਂਦੇ ਆ ਤੁਹਾਡੇ ਨਾਲ। ਅਹ ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ ਸਰ?
ਹਾਂ ਵਧੀਆ, ਤੁਸੀਂ ਸੁਣਾਓ?
ਹੋਰ ਘਰ ਪਰਿਵਾਰ ਠੀਕ ਆ ਸਰ?
ਵਧੀਆ ਜੀ।
ਸਰ ਇੱਕ ਤੁਹਾਡੇ ਬਾਰੇ ਗੱਲ ਸੁਣੀ ਆ ਅਹ ਜੀ ਇਹ ਤੇਰੇ, ਅਹ, ਅੰਟੀਨੇ ਦੀ।
ਹਾਂਜੀ।
ਤੇ ਸਰ ਇਹ ਸੱਚ ਆ ਵੀ ਇਹ, ਅਹ, ਕੀ ਇਹਦੇ ਕਿਹਦੇ ਬੈਨੀਫਿਟ ਕੀ ਆ ਸਰ ਇਹਦਾ? ਤੇ
ਬੈਨੀਫਿਟ ਤੇ ਕੀ ਗੋਡ ਗਿਫਟ ਆ ਜੀ ਸਾਨੂੰ, ਇਹ ਸਾਡੇ ਵੱਡੇ ਪੁਰਖੇ ਰੱਖਦੇ ਹੁੰਦੇ ਸੀ, ਉਹਨਾਂ ਤੋਂ ਸਾਨੂੰ ਇਹ ਵੀ ਰੱਖਣੇ ਪੈਂਦੇ ਆ ਜੀ।
ਅੱਛਾ ਸਰ, ਤੇ ਕੀ ਇਹਦਾ ਅਹ, ਕੀ ਫਾਇਦਾ ਕੀ ਹੈ ਸਰ ਕੋਈ?
ਫਾਇਦਾ ਤਾਂ ਇਹਦਾ ਇਹ ਹੈ ਜੀ ਵੀ ਇੱਕ ਤਾਂ ਇਹਦਾ ਕਾਰਨ ਹੈ ਜਿਹੜੀ ਬਿਜਲੀ, ਅਸਮਾਨੀ ਬਿਜਲੀ ਨਹੀਂ ਗਿਰਦੀ, ਉਹਦਾ ਬਹੁਤ ਫਾਇਦਾ ਜੀ। ਵੀ ਗਿਰਦੀ ਵੀ ਤਾਂ ਇਹਦੇ ਇਹਨੂੰ ਟੱਚ ਕਰਕੇ ਫਿਰ ਵਾਪਸੀ ਚਲੀ ਜਾਂਦੀ ਹੈ।
ਸਰ ਸੱਚ ਗੱਲ ਹੈ ਇਹ?
ਸੱਚ ਹੈ ਜੀ ਇਹ ਗੱਲ।
ਅੱਛਾ ਜੀ, ਫਿਰ ਤਾਂ ਬਹੁਤ ਸਾਰੇ ਜੀ ਕੋਈ ਵੀ ਰੱਖ ਲੇ ਤਾਂ ਹੋ ਸਕਦਾ ਜਾਂ ਤੁਹਾਡੇ ਵਾਸਤੇ ਹੈ?
ਹਾਂਜੀ। ਨਹੀਂ ਜੀ, ਇਹ ਸਾਨੂੰ ਜਿਹੜਾ ਸਾਡੇ ਪੁਰਖਾਂ ਨੂੰ ਗੋਡ ਗਿਫਟ ਸੀਗਾ ਜੀ, ਉਹਦੇ ਕਰਕੇ ਜੀ ਇਹ, ਹੋਰ ਕੋਈ ਨਹੀਂ ਕੋਈ ਰੱਖ ਸਕਦਾ।
ਇਹ ਕੌਣ ਆ ਸਰ ਤੁਹਾਡੇ ਪੁ- ਪੁਰਖੇ ਕੌਣ ਆ ਜੀ? ਬਾਕੀ ਅਹ, ਤੁਹਾਡੇ ਕੋਈ ਹੋਰ ਵੀ ਪਰਿਵਾਰ ਰਹਿੰਦੇ ਆ ਲੂੜਕੀ ਵਾਲੇ?
ਨਹੀਂ ਜੀ, ਪਹਿਲੇ ਹੀ ਗੱਲ ਤਾਂ ਇਸ ਨੂੰ ਲੋੜ ਕੀ ਨਾ ਆਖੋ ਜੀ, ਇਹਨੂੰ ਸਾਇੰਸ ਨਾਲ ਥੋੜਾ ਸਮਝੋ ਜੀ ਵੀ ਕੀ ਚੀਜ਼ ਹੈ, ਇਹਦੇ ਬਾਰੇ ਤੁਸੀਂ ਜਾਣਕਾਰੀ।
ਨਹੀਂ, ਸੌਰੀ ਸਰ, ਸੌਰੀ। ਕੀ ਹੈ ਸਰ ਇਹ ਐਂਟੀਨਾ?
ਐਂਟੀਨਾ ਜੀ ਇਹ।
ਅੱਛਾ ਅੱਛਾ, ਤੇ ਸਰ ਕੱਲੀ ਬਿਜਲੀ ਤੋਂ ਬਚਾਉਂਦਾ ਜਾਂ ਕੋਈ ਹੋਰ ਵੀ ਇਹਦਾ ਬੈਨੀਫਿਟ ਹੈਗਾ?
ਨਾ, ਇਹ ਫਿਰ ਜਿਹੜੀ ਗੱਲਬਾਤ ਕਰਨੀ ਜੀ, ਫੋਨ ਵਗੈਰਾ, ਇਹ ਇਹਦੇ ਨਾਲ ਹੀ ਕੰਟੈਕਟ ਹੋ ਕੇ ਸਾਡੀ ਗੱਲਬਾਤ ਹੋ ਜਾਂਦੀ।
ਅੱਛਾ, ਤੇ ਫੋਨ ਤਾਂ ਸਾਡੇ ਕੋਲੇ ਵੀ ਹੈ ਤਾਂ ਸਾਡੀ ਵੀ ਗੱਲ ਹੁੰਦੀ ਹੈ, ਸਾਡੀ ਵੀ ਗੱਲ ਹੁੰਦੀ ਹੈ।
ਨਹੀਂ ਜੀ, ਸਾਡੇ ਜਿਹੜੇ ਇੱਥੋਂ ਗੱਲਬਾਤ ਹੋ ਜਾਂਦੀ ਹੈਗੀ।
ਕਿਵੇਂ ਸਰ?
ਇਹ ਇੱਥੋਂ ਹੁਣ ਲਾ ਕੇ ਤੁਹਾਡੀ ਗੱਲਬਾਤ ਕਰਾ ਦਿੰਦੇ ਜੀ।
ਨਹੀਂ, ਬ- ਮੰਨ ਲਓ ਬਿਨ ਫੋਨ ਤੋਂ ਗੱਲਬਾਤ ਹੋ ਜਾਂਦੀ ਸਰ?
ਹਾਂਜੀ, ਬਿਨਾਂ ਫੋਨ ਤੋਂ ਗੱਲਬਾਤ ਹੋ ਜਾਂਦੀ।
ਇਹ ਫਿਰ ਤੁਹਾਡੇ ਪਰਿਵਾਰ ਨਾਲ ਹੀ ਹੁੰਦੀ ਹੋਊ ਜਾਂ ਸਾਰਿਆਂ ਨਹੀਂ ਹੋ ਜਾਂਦੀ ਸਰ?
ਨਹੀਂ, ਕੰਟੈਕਟ ਦਾ ਹਿਸਾਬ ਹੁੰਦਾ ਜੀ, ਕੰਟੈਕਟ ਲੈਣਾ ਪੈਂਦਾ ਜੀ।
ਅੱਛਾ, ਐਂਟੀਨਾ ਤੋਂ ਐਂਟੀਨਾ ਹੁੰਦੀ ਹੈ ਸਰ।
ਹਾਂਜੀ।
ਅੱਛਾ ਅੱਛਾ, ਠੀਕ ਹੈ ਸਰ। ਹੋਰ ਸਰ, ਹੋਰ ਬੈਨੀਫਿਟ ਕੋਈ ਇਹਦਾ?
ਹੋਰ ਇਹਦੇ ਨਾਲ ਇਹ ਮਾਈਂਡ ਵੀ ਫਰੈਸ਼ ਰਹਿੰਦਾ ਜੀ।
ਠੀਕ ਹੈ ਸਰ। ਕੋਈ ਧਰਮ ਦਾ ਤਾਂ ਨਹੀਂ ਸਿਸਟਮ ਹੈ ਕੋਈ ਤੁਹਾਡਾ ਧਰਮ ਹੋਵੇ ਇਹ?
ਧਰਮ ਦਾ ਤਾਂ ਕੋਈ ਨਹੀਂ ਕਹਿ ਸਕਦੇ, ਜਿਹੜੇ ਪੁਰਾਣੇ ਪੁਰਖ ਸੀ ਉਹਨਾਂ ਨੂੰ ਪਤਾ ਇਹਨਾਂ ਚੀਜ਼ਾਂ ਦਾ ਜੀ।
ਅੱਛਾ ਅੱਛਾ, ਕਿੰਨਾ ਪਰਿਵਾਰ ਰਹਿੰਦਾ ਸਰ ਤੁਹਾਡਾ ਇਸ ਪਿੰਡ ਵਿੱਚ, ਕਿੰਨੇ ਬੰਦੇ ਆ ਤੁਸੀਂ? ਚਾਰ ਤੁਸੀਂ ਇੱਥੇ ਫਿਰ?
ਇੱਥੇ ਜੀ ਆਪਣੇ ਪੰਦਰਾਂ ਘਰ ਹੈ ਜੀ, ਬਾਕੀ ਫੋਰਨ ਦੇ ਵਿੱਚ ਚਲੇ ਗਏ ਜੀ।
ਅੱਛਾ ਅੱਛਾ, ਫਿਰ ਫੋਰਨ ਵਾਲਿਆਂ ਨਾਲ ਵੀ ਕੰਟੈਕਟ ਐਵੇਂ ਹੀ ਹੋ ਜਾਂਦਾ?
ਹਾਂ, ਫੋਰਨ ਵਾਲਿਆਂ ਨੇ ਵੀ ਇਹੀ ਸਿਸਟਮ ਇਹੀ ਲੱਗਾ ਹੋਇਆ ਜੀ, ਇੱਥੋਂ ਗੱਲਬਾਤ ਹੁੰਦੀ ਹੈ ਸਾਰੀ। ਬਾਕੀ ਜਿਹੜਾ ਘਰ ਦੀ ਬਿਜਲੀ ਵਗੈਰਾ ਉਹ ਵੀ ਇੱਥੋਂ ਤਿਆਰ ਹੁੰਦੀ ਹੈ ਜੀ ਸਾਰੀ।
ਸਰ ਮੈਨੂੰ ਐਂ ਲੱਗਦਾ ਤੁਸੀਂ ਮੈਨੂੰ ਐਂ ਲੱਗਦਾ ਸਰ ਤੁਸੀਂ ਵੱਡੇ ਵੱਡੇ ਰੋਡ ਰਹੇ ਆ।
ਸੋਲਰ ਵਾਲਾ ਸਿਸਟਮ ਵੀ ਇਹੀ ਕੰਮ ਕਰਦਾ ਜੀ। ਨਹੀਂ ਜੀ ਨਹੀਂ, ਸਿਸਟਮ ਸਹੀ ਹੈ ਜੀ, ਤੁਹਾਨੂੰ ਦਿਖਾਵਾਂਗੇ, ਚਲਾ ਕੇ ਵੀ ਦਿਖਾਵਾਂਗੇ।
ਅੱਛਾ ਸਰ, ਤੇ ਬੇ- ਬ- ਤੁਹਾਡੇ ਮੀਟਰ ਵੀ ਨਹੀਂ ਲੱਗਿਆ ਹੋਇਆ ਸਰ?
ਹਾਂਜੀ। ਨਾ ਜੀ ਨਾ ਜੀ, ਮੀਟਰ ਕੋਈ ਇਹ ਸੋਲਰ ਵਾਲਾ ਕੰਮ ਹੀ ਕਰਦਾ ਜੀ ਉੱਪਰੋਂ ਇਹ।
ਸਰ ਇੱਕ ਤਾਂ ਇੱਕ ਥੋੜੀ ਗੱਲ ਗਲਤ ਵੀ ਹੋ ਜਾਂਦੀ ਹੈ ਹਨਾ, ਮੈਂ ਤੁਹਾਡੀ ਵੀਡੀਓ ਬਣਾਈ ਜਾਂਦਾ, ਹੋਰ ਵੀ ਆਉਂਦੇ ਹੋਣਗੇ, ਤੇ ਸਰ ਐ ਨਾ ਹੋਵੇ ਵੀ ਜਿਵੇਂ ਉਹਨਾਂ ਨੇ ਹੱਥ ਕੱਟਤੇ ਸੀ ਮਿਸਤਰੀਆਂ ਦੇ ਅਹ ਤੇ ਕਿਤੇ ਤੁਹਾਡੀ ਕੋਈ ਆ ਲੁੰਡੀ ਕੱਟ ਕੇ ਲੈ ਜੇ ਵੀ ਇਹ ਤਾਂ ਚ- ਬੰਦੇ ਹੀ ਬਹੁਤ ਤਕੜੇ ਆ।
ਨਾ ਜੀ ਨਾ ਜੀ, ਇਹ ਨਾ ਜੀ ਨਾ ਜੀ ਨਾ ਜੀ, ਇਹ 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 ਗੱਲ ਨਹੀਂ ਜੀ, ਕੋਈ ਚੱਕ ਚੱਕਰ ਨਹੀਂ ਵੀਡੀਓ ਬਣਾਉਣ ਦਾ ਜੀ।
ਹਾਂ, ਪਰ ਐ ਤਾਂ ਸਰ ਹੋਊਗੀ ਤੁਹਾਡੇ ਕੋਲ ਸ਼ਕਤੀ ਵੀ ਹੋਊਗੀ, ਹਨਾ?
ਹੈਗੀਆਂ ਜੀ, ਸ਼ਕਤੀਆਂ ਹੈਗੀਆਂ।
ਤੇ ਸਰ ਸ- ਸੱਚ ਹੈ ਇਹ ਵੀ ਹੁਣ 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 ਜੇ ਆਪਾਂ ਤੁਹਾਨੂੰ ਧੁੱਪੇ ਖਿਲਾਰ ਦਈਏ ਤਾਂ ਬੱਲਮ ਚੱਲਣਗੇ?
ਹਾਂਜੀ ਹਾਂ, ਪੂਰੇ।
ਉਹ ਐ ਜਗੋਗੇ ਸਰ?
ਹਾਂਜੀ।
ਅੱਛਾ ਜੀ।
ਹਾਂਜੀ।
ਤੇ ਫੋਨ ਇੱਕ ਵਾਰੀ ਫੋਨ ਤਾਂ ਮਿਲਾ ਕੇ ਦਿਖਾ ਦਿਓ ਸਰ।
ਫੋਨ ਵੀ ਮਿਲਾ ਕੇ ਦਿਖਾਵਾਂਗੇ ਤੁਹਾਨੂੰ।
ਅਹ ਦਿਖਾ ਦਿਓ ਸਰ, ਗੱਲ ਤਾਂ ਕਰਵਾਓ ਇੱਕ ਦੂਜੇ ਨਾਲ।
ਨਹੀਂ, ਅਗਲੀ ਮੁਲਾਕਾਤ ਦੇ ਵਿੱਚ ਤੁਹਾਨੂੰ ਸਾਰਾ ਹੀ ਦਿਖਾ ਦਾਂਗੇ।
ਅੱਛਾ ਜੀ।
ਹਾਂਜੀ।
ਹੁਣ ਨਹੀਂ ਦਿਖਾ ਸਕਦੇ?
ਹੁਣ ਨਹੀਂ ਦਿਖਾ ਸਕਦੇ।
ਤੇ ਕੋਈ ਤੇ ਰਿਚਾਰਜ ਜਾਂ ਕੁਝ ਹੋਰ ਹੁੰਦਾ ਹੋ ਸਰ?
ਨਾ, ਰਿਚਾਰਜ ਵਗੈਰਾ ਕੁਛ ਨਹੀਂ ਹੁੰਦਾ ਜੀ, ਇੱਥੋਂ ਕੰਟੈਕਟ ਹੈ ਜੀ ਸਾਰਾ।
ਫੇਰ ਕੋਈ ਜਾਂ ਪੂਜਾ ਪਾਠ ਕਰਦੇ ਹੋ?
ਪੂਜਾ ਪਾਠ ਤਾਂ ਹਾਂ ਕਰਨੀ ਪੈਂਦੀ ਹੈ, ਤਾਂ ਪੂਜਾ ਪਾਠ ਤਾਂ ਕਰਨੀ ਪੈਂਦੀ।
ਅੱਛਾ, ਉਹ ਫਿਰ ਉਹ ਬਾਬਾ ਵੀ ਇਹੀ ਹੈ ਤੁਹਾਡਾ?
ਹਾਂਜੀ ਹਾਂ।
ਠੀਕ ਹੈ ਸਰ। ਹੋਰ ਸਰ ਕੀ ਫੈਸਿਲਿਟੀ ਇਹਦੇ ਵਿੱਚ? ਮਤਲਬ ਇੱਕ ਤਾਂ ਸੋਲਰ ਸਿਸਟਮ ਵੀ ਹੈਗਾ ਇਹ, ਤੇ ਅਰਥਿੰਗ ਵੀ ਕੰਟਰੋਲ ਕਰਦਾ ਹੈ।
ਹਾਂਜੀ। ਹਾਂਜੀ।
ਤੇ ਹੋਰ ਇੱਕ ਫੋਨ ਵੀ ਲਾਉਂਦੇ ਆ ਹੈ ਸਰ?
ਹਾਂਜੀ।
ਤੇ ਦੂਜਾ ਸਰ ਇਹ ਵੀ ਹੈ ਵੀ ਫਿਰ ਤੁਹਾਨੂੰ ਪਛਾਣ ਵੀ ਦੂਰੋਂ ਆ ਜਾਂਦੀ ਹੋਊਗੀ, ਉਹ ਆਪਣਾ ਬੰਦਾ ਹੈ ਨਾ?
ਹਾਂਜੀ ਹਾਂਜੀ, ਪਛਾਣ ਆ ਜਾਂਦੀ ਦੂਰੋਂ, ਪ- ਪਛਾਣ ਆ ਜਾਂਦੀ ਹੈ।
ਅੱਛਾ, ਕਿੱਥੋਂ ਤਾਈਂ ਹੋ ਜਾਂਦਾ? ਮਤਲਬ ਤੁਹਾਨੂੰ ਬੰਦੇ ਦਾ ਵੀ ਪਤਾ ਲੱਗ ਜਾਂਦਾ ਉਹ ਜੋ ਲਵੇ ਆਉਂਦਾ ਕੋਈ ਤੁਹਾਡਾ ਵੀ ਤਾਂ ਸਾਡਾ।
ਹਾਂਜੀ ਹਾਂਜੀ, ਇਹ ਜਿਹੜਾ ਜਦੋਂ ਕੋਈ ਸਾਡੇ ਇਸ ਦਾ ਬੰਦਾ ਆਉਂਦਾ ਜੀ, ਇਸ ਫੀਲਡ ਦਾ ਬੰਦਾ ਆਉਂਦਾ ਤੇ ਫਿਰ ਸਾਡੇ ਜਿਵੇਂ ਰੇਂਜ ਦੇ ਡੰਡੇ ਵੱਧਦੇ ਉਵੇਂ ਉਵੇਂ ਉੱਪਰ ਰੇਂਜ ਜਾਣ ਲੱਗ ਜਾਂਦੀ ਹੈ।
ਅੱਛਾ ਜੀ। ਅੱਛਾ, ਤੁਹਾਨੂੰ ਪਤਾ ਲੱਗ ਜਾਂਦਾ ਵੀ।
ਹਾਂਜੀ ਹਾਂ।
ਅੱਛਾ, ਤੇ ਸਰ ਹਰ ਇੱਕ ਪ੍ਰੋਗਰਾਮ ਦੇ ਵਿੱਚ ਹੀ ਇਹੀ ਆਖਦੇ ਆ ਤੁਸੀਂ? ਤੇ ਤੁਹਾਡੀਆਂ ਬੁੜੀਆਂ ਦੇ ਵੀ ਆਹੀ ਚੀਜ਼ ਹੁੰਦੀ ਹੈ?
ਹਾਂਜੀ, ਕੋਈ ਪ੍ਰੋਗਰਾਮ ਨਾ ਜੀ, ਇਹ ਸਾਡੇ ਇਕੱਲੇ ਵੀ ਇਨਸਾਨਾਂ ਦੇ ਅੰਦਰ ਹੀ ਹੁੰਦੀ ਹੈ।
ਤੇ ਉਹ ਬੁੜੀਆਂ ਇਨਸਾਨ ਨਹੀਂ ਹੁੰਦੀਆਂ ਸਰ?
ਨਹੀਂ, ਇਹ ਥੋੜਾ ਫਰਕ ਹੁੰਦਾ ਹੈ, ਮੇਲ ਫੀਮੇਲ ਦਾ ਇਹ ਫਰਕ ਹੁੰਦਾ ਇਹਨਾਂ ਚੀਜ਼ਾਂ ਦਾ।
ਅੱਛਾ ਅੱਛਾ, ਤੇ ਫਿਰ ਉਹ ਉਹ ਕਿਵੇਂ ਗੱਲਬਾਤ ਕਰਦੇ ਆ? ਤੁਸੀਂ ਫੋਨ ਤਾਂ ਯੂਜ਼ ਹੀ ਨਹੀਂ ਕਰਦੇ।
ਉਹ ਤਾਂ ਪਰ ਇੱਕ ਦੂਜੇ ਦੇ ਕੋਲ ਹੈ ਜਿਹੜਾ ਖੜ ਕੇ ਗੱਲਬਾਤ ਕਰਾਈ ਜਾਂਦੀ ਹੈ ਜੀ।
ਅੱਛਾ, ਇਹ ਸਿਸਟਮ ਹੈ ਸਰ।
ਹਾਂਜੀ।
ਠੀਕ ਹੈ ਸਰ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਤੇ ਸਰ ਜੇ ਇਹ ਅਹ, ਦੋਸਤੋ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਸੱਚ ਹੈ ਜਾਂ ਝੂਠ ਹੈ ਨਾ? ਮੈਨੂੰ ਤਾਂ ਕੁਛ ਕੁਛ ਲੱਗਦਾ ਪੰਜਾਹ ਪਰਸੈਂਟ ਵੀ ਹੋ ਵੀ ਸਕਦਾ, ਨਹੀਂ ਵੀ, ਜਿਵੇਂ ਇਹ ਗੱਲਾਂ ਕਰਦੇ ਆ। ਤੇ ਬਾਕੀ ਆਪਾਂ ਨੂੰ ਗਾਹਾਂ ਇੱਕ ਵਾਰੀ ਹੋਰ ਮੁਲਾਕਾਤ ਕਰਾਂਗੇ ਇਹਨਾਂ ਨਾਲ, ਉਦੋਂ ਆਪਾਂ ਨੂੰ ਦਿਖਾਉਣਗੇ ਕੰਟੈਕਟ ਕਰਕੇ। ਤੇ ਸਰ ਐਤਕੀ ਕਿਉਂ ਨਹੀਂ ਦਿਖਾ ਸਕਦੇ ਸਾਨੂੰ?
ਨਹੀਂ, ਇਹ ਅਗਲੇ ਫਿਰ ਇਹ ਸਿਸਟਮ ਜ਼ਿਆਦਾ ਹੋ ਗਿਆ ਨਾ ਜੀ।
ਅੱਛਾ, ਕੋਈ ਪ੍ਰੋਬਲਮ ਚੱਲ ਰਹੀ ਹੈ ਇਹਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਸਰ, Thank you sir, ਸਤਿ ਸ਼੍ਰੀ ਅਕਾਲ ਜੀ।
ਠੀਕ।